ਤੁਸੀਂ ਗੱਲਾਂ ਜਿਹੜੀਆਂ ਕਹੀਆਂ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਗੱਲ ਮੈਂ ਲੈਣਾ, ਕਿਉਂਕਿ ਜਿਹੜੀ ਅੱਜ ਕੱਲ੍ਹ ਰੀਲ ਸਾਡੀ ਦੁਬਾਰਾ ਤੋਂ ਉਹ ਕਹ ਲਓ ਕਿ ਰੀਕਾਲ ਹੋਣੀ ਸ਼ੁਰੂ ਹੋ ਗਈ, ਲੋਕਾਂ ਦੇ ਕਮੈਂਟ ਆ ਰਹੇ, ਤੁਸੀਂ ਕਹਿੰਦੇ ਸੀ ਕਿ ਸਾਈਬਰ ਅਟੈਕ ਹੋਊਗਾ, ਬੈਂਕਾਂ ਦੇ ਵਿੱਚੋਂ ਆਪਣੇ ਪੈਸੇ ਕਢਵਾ ਲਓ। ਦੋ ਹਜ਼ਾਰ ਪੱਚੀ ਆ ਗਿਆ, ਹੁਣ ਦੱਸੋ ਸਾਹਿਬ।
ਦੂਸਰੇ ਮਹੀਨੇ ਦੀ ਇੱਕੀ ਤਰੀਕ ਲਈ ਹੀ ਮੈਂ ਕਿਹਾ ਸੀ।
ਜੀ।
ਤੇ ਤੁਸੀਂ ਜਾਓ ਗੂਗਲ ਤੇ ਸਰਚ ਕਰ ਲਓ, ਅਟੈਕ ਹੋਇਆ ਔਰ ਦੁਨੀਆ ਦੀ ਆਪਣੇ ਆਪ ਨੂੰ ਆਰਥਿਕ ਮਹਾਸ਼ਕਤੀ ਕਹਿਣ ਵਾਲੇ ਦੇਸ਼ ਦੇ ਉੱਪਰ ਹੋਇਆ ਤੇ ਇੱਕ ਟ੍ਰਿਲੀਅਨ ਡਾਲਰ ਤੋਂ ਉੱਪਰ ਦੇ ਪੈਸੇ ਲੋਕਾਂ ਦੀ ਚਪਤ ਲੱਗ ਗਈ।
ਹੂੰ।
ਚਾਈਨਾ ਨੇ ਇੱਕ ਡੀਪ ਸੀਕ ਨਾਂ ਦਾ ਪ੍ਰੋਡਕਟ ਲੈ ਕੇ ਆਂਦਾ, ਐਪਲ ਤੇ ਉਹਨੂੰ ਰਜਿਸਟਰਡ ਕਰਾਇਆ, ਰਜਿਸਟਰਡ ਕਰਾ ਕੇ ਉਹਨੂੰ ਫ੍ਰੀ ਕਰਤਾ ਤੇ ਉਹਨਾਂ ਦੀ ਟ੍ਰਿਲੀਅਨ ਡਾਲਰ ਦੇ ਪ੍ਰੋਜੈਕਟ ਜਿਨ੍ਹਾਂ ਦੇ ਵਿੱਚ ਲੋਕਾਂ ਨੇ ਪੈਸੇ ਲਾਏ ਹੋਏ ਸੀਗੇ ਤੇ ਉਹ ਪੈਸੇ ਸੁਆਹ ਹੋ ਗਏ ਲੋਕਾਂ ਦੇ।
ਹਾਂ, ਜੀ, ਹੂੰ ਹੂੰ
ਸੋ ਇਹ ਕਿਵੇਂ ਕਹਿ ਸਕਦੇ ਹੋ ਕਿ ਕੁਝ ਹੋਇਆ ਨਹੀਂ? ਹੋਇਆ ਹੈ, ਪਰ ਆਪਾਂ ਨੂੰ ਉਹਦੀ ਜਾਣਕਾਰੀ ਨਹੀਂ ਹੈ। ਮੈਂ ਇਹ ਥੋੜ੍ਹਾ ਕਿਹਾ ਸੀ ਵੀ ਜਿਹੜੇ ਬੈਂਕ 'ਚ ਤੁਹਾਡਾ ਹੀ ਖਾਤਾ ਹੈ ਉਸੇ ਬੈਂਕ ਤੇ ਹੀ ਅਟੈਕ ਹੋਊਗਾ, ਕਿਸੇ ਤੇ ਵੀ ਹੋ ਸਕਦਾ ਹੁੰਦਾ ਡਿਜੀਟਲੀ।
ਹੂੰ
ਸੋ ਉਹ ਗੱਲ ਇਹ ਹੈ, ਪਲੈਨੇਟਰੀ ਇਕੁਏਸ਼ਨ ਇਹ ਕਹਿ ਰਹੀ ਸੀ ਕਿ ਇਸ ਟਾਈਮ ਇਸ ਤਰ੍ਹਾਂ ਦਾ ਕੁਝ ਨਾ ਕੁਝ ਹੋਊਗਾ।
ਹੂੰ
ਸੋ ਉਹ ਆਪਾਂ ਦੱਸਤਾ ਵੀ ਇਸ ਤਰ੍ਹਾਂ ਦਾ ਕੁਝ ਹੋਊਗਾ ਤੇ ਉਹ ਹੋਇਆ ਵੀ।
ਕੀ ਇਹਦੇ ਬਾਰੇ ਤੁਸੀਂ, ਚਲੋ ਠੀਕ ਹੈ, ਤੁਸੀਂ as a astrologer, as a ਜੋਤਿਸ਼ ਤੁਸੀਂ ਦੱਸ ਦਿੱਤਾ ਕਿ ਇਸ ਗੱਲ ਦੀ ਨੌਲੇਜ ਅਮਰੀਕਾ ਜਾਂ ਦੂਸਰੀ ਕੰਟਰੀਜ਼ ਨੂੰ ਨਹੀਂ ਸੀਗੀਆਂ? ਤੁਹਾਡੇ ਵਰਗੇ ਹੋਰ ਬਹੁਤ ਸਾਰੇ ਜੋਤਿਸ਼ ਬੈਠੇ ਹੋਣਗੇ, ਉਹਨਾਂ ਕੋਲ ਕੋਈ ਬੜੇ ਵੱਡੇ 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 ਜੋਤਿਸ਼ ਹੋਣਗੇ ਡੈਫੀਨੇਟਲੀ।
ਹੂੰ, ਬਿਲਕੁਲ ਹੈਗੇ ਆ, ਪਰ ਜਿਹੜੀਆਂ ਸਰਕਾਰਾਂ ਨੇ ਮੇਨ ਖਾਸ ਕਰਕੇ ਯੂਰਪੀਅਨ ਜਾਂ ਅਮਰੀਕਨ ਸਰਕਾਰਾਂ, ਇਹ ਜੋਤਿਸ਼ ਦੇ ਵਿੱਚ ਬਹੁਤ ਘੱਟ ਯਕੀਨ ਕਰਦੀਆਂ, ਬਹੁਤ ਜ਼ਿਆਦਾ ਘੱਟ ਯਕੀਨ ਕਰਦੀਆਂ।
ਹੂੰ ਹੂੰ ਫੋਰਨ, ਹੂੰ ਹੂੰ
ਤੇ ਜੋਤਿਸ਼ ਦੀ ਗੱਲ ਜਿਹੜੀ ਹੁੰਦੀ ਆ ਉਹ ਨਾ ਹੰਡਰਡ ਪਰਸੈਂਟ ਕਰੈਕਟ ਨਹੀਂ ਉਹਨੂੰ ਆਪਾਂ ਕਹਿ ਸਕਦੇ, ਉਹ ਨੱਬੇ ਪਰਸੈਂਟ ਹੀ ਮੰਨੀ ਜਾ ਸਕਦੀ ਹੈ।
ਠੀਕ ਹੈ,
ਜਿਸ ਤਰ੍ਹਾਂ ਮੈਂ ਕਿਹਾ ਵੀ ਸਾਈਬਰ ਅਟੈਕ ਹੋਊਗਾ ਤਾਂ ਸਾਈਬਰ ਅਟੈਕ ਹੋਇਆ, ਹੁਣ ਅਮਰੀਕਾ ਦੇ ਵਿੱਚ ਹੋਊਗਾ ਜਾਂ ਉਹ ਇੰਗਲੈਂਡ 'ਚ ਹੋਊਗਾ ਜਾਂ ਉਹ ਚੀਨ 'ਚ ਹੋਊਗਾ, ਕਿੱਥੋਂ ਦੀ ਸਰਕਾਰ ਅਵੇਅਰ ਰਹੇ?
ਹੂੰ ਸਟਾਰਸ।
ਹਾਂ, ਇਹ ਨਹੀਂ ਨਾ ਆਪਾਂ ਨੂੰ ਪਤਾ।
ਹੂੰ
ਸੋ ਇਸ ਕਰਕੇ ਆਪਾਂ ਨੂੰ ਤਾਂ ਇੰਨਾ ਹੀ ਪਤਾ ਸੀ ਕਿ ਆਹ ਕੁਛ ਘਟਨਾ ਵਾਪਰੇਗੀ ਤੇ ਉਹ ਵਾਪਰ ਗਈ।
ਹੁਣ ਦੋ ਹਜ਼ਾਰ ਪੱਚੀ ਹੋ ਗਿਆ, ਸ਼ੁਰੂ ਹੋ ਗਿਆ ਆਪਣਾ, ਦੂਜਾ ਮਹੀਨਾ ਵੀ ਆ ਗਿਆ, ਤੇ ਹੁਣ ਇਸ ਸਾਲ ਬਾਰੇ ਕੀ ਤੁਸੀਂ ਦੇਖ ਰਹੇ ਹੋ ਕਿ ਕੀ ਤੁਹਾਡੇ ਅਕੋਰਡਿੰਗ ਇਕੁਏਸ਼ਨ ਕੀ ਕਹਿੰਦੀ ਹੈ?
ਜੀ, ਹੂੰ। ਦੇਖ,
ਤੁਸੀਂ ਗੱਲਾਂ ਜਿਹੜੀਆਂ ਕਹੀਆਂ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪਹਿਲੀ ਗੱਲ ਮੈਂ ਲੈਣਾ, ਕਿਉਂਕਿ ਜਿਹੜੀ ਅੱਜ ਕੱਲ੍ਹ ਰੀਲ ਸਾਡੀ ਦੁਬਾਰਾ ਤੋਂ ਉਹ ਕਹ ਲਓ ਕਿ ਰੀਕਾਲ ਹੋਣੀ ਸ਼ੁਰੂ ਹੋ ਗਈ, ਲੋਕਾਂ ਦੇ ਕਮੈਂਟ ਆ ਰਹੇ, ਤੁਸੀਂ ਕਹਿੰਦੇ ਸੀ ਕਿ ਸਾਈਬਰ ਅਟੈਕ ਹੋਊਗਾ, ਬੈਂਕਾਂ ਦੇ ਵਿੱਚੋਂ ਆਪਣੇ ਪੈਸੇ ਕਢਵਾ ਲਓ। ਦੋ ਹਜ਼ਾਰ ਪੱਚੀ ਆ ਗਿਆ, ਹੁਣ ਦੱਸੋ ਸਾਹਿਬ।
ਦੂਸਰੇ ਮਹੀਨੇ ਦੀ ਇੱਕੀ ਤਰੀਕ ਲਈ ਹੀ ਮੈਂ ਕਿਹਾ ਸੀ ਤੇ ਤੁਸੀਂ ਜਾਓ ਗੂਗਲ ਤੇ ਸਰਚ ਕਰ ਲਓ, ਅਟੈਕ ਹੋਇਆ ਔਰ ਦੁਨੀਆ ਦੀ ਆਪਣੇ ਆਪ ਨੂੰ ਆਰਥਿਕ ਮਹਾਸ਼ਕਤੀ ਕਹਿਣ ਵਾਲੇ ਦੇਸ਼ ਦੇ ਉੱਪਰ ਹੋਇਆ ਤੇ ਇੱਕ ਟ੍ਰਿਲੀਅਨ ਡਾਲਰ ਤੋਂ ਉੱਪਰ ਦੇ ਪੈਸੇ ਲੋਕਾਂ ਦੀ ਚਪਤ ਲੱਗ ਗਈ।
ਜੀ। ਹੂੰ।
ਚਾਈਨਾ ਨੇ ਇੱਕ ਡੀਪ ਸੀਕ ਨਾਂ ਦਾ ਪ੍ਰੋਡਕਟ ਲੈ ਕੇ ਆਂਦਾ, ਐਪਲ ਤੇ ਉਹਨੂੰ ਰਜਿਸਟਰਡ ਕਰਾਇਆ, ਰਜਿਸਟਰਡ ਕਰਾ ਕੇ ਉਹਨੂੰ ਫ੍ਰੀ ਕਰਤਾ ਤੇ ਉਹਨਾਂ ਦੀ ਟ੍ਰਿਲੀਅਨ ਡਾਲਰ ਦੇ ਪ੍ਰੋਜੈਕਟ ਜਿਨ੍ਹਾਂ ਦੇ ਵਿੱਚ ਲੋਕਾਂ ਨੇ ਪੈਸੇ ਲਾਏ ਹੋਏ ਸੀਗੇ ਤੇ ਉਹ ਪੈਸੇ ਸੁਆਹ ਹੋ ਗਏ ਲੋਕਾਂ ਦੇ।
ਹਾਂ, ਜੀ, ਹੂੰ ਹੂੰ
ਸੋ ਇਹ ਕਿਵੇਂ ਕਹਿ ਸਕਦੇ ਹੋ ਕਿ ਕੁਝ ਹੋਇਆ ਨਹੀਂ? ਹੋਇਆ ਹੈ, ਪਰ ਆਪਾਂ ਨੂੰ ਉਹਦੀ ਜਾਣਕਾਰੀ ਨਹੀਂ ਹੈ। ਮੈਂ ਇਹ ਥੋੜ੍ਹਾ ਕਿਹਾ ਸੀ ਵੀ ਜਿਹੜੇ ਬੈਂਕ 'ਚ ਤੁਹਾਡਾ ਹੀ ਖਾਤਾ ਹੈ ਉਸੇ ਬੈਂਕ ਤੇ ਹੀ ਅਟੈਕ ਹੋਊਗਾ, ਕਿਸੇ ਤੇ ਵੀ ਹੋ ਸਕਦਾ ਹੁੰਦਾ ਡਿਜੀਟਲੀ।
ਹੂੰ
ਸੋ ਉਹ ਗੱਲ ਇਹ ਹੈ, ਪਲੈਨੇਟਰੀ ਇਕੁਏਸ਼ਨ ਇਹ ਕਹਿ ਰਹੀ ਸੀ ਕਿ ਇਸ ਟਾਈਮ ਇਸ ਤਰ੍ਹਾਂ ਦਾ ਕੁਛ ਨਾ ਕੁਛ ਹੋਊਗਾ।
ਹੂੰ
ਸੋ ਉਹ ਆਪਾਂ ਦੱਸਤਾ ਵੀ ਇਸ ਤਰ੍ਹਾਂ ਦਾ ਕੁਛ ਹੋਊਗਾ ਤੇ ਉਹ ਹੋਇਆ ਵੀ।
ਕਿ ਇਹਦੇ ਬਾਰੇ ਤੁਸੀਂ, ਚਲੋ ਠੀਕ ਹੈ, ਤੁਸੀਂ as a astrologer, as a ਜੋਤਿਸ਼ ਤੁਸੀਂ ਦੱਸ ਦਿੱਤਾ ਕਿ ਇਸ ਗੱਲ ਦੀ ਨੌਲੇਜ ਅਮਰੀਕਾ ਜਾਂ ਦੂਸਰੀ ਕੰਟਰੀਜ਼ ਨੂੰ ਨਹੀਂ ਸੀਗੀਆਂ। ਤੁਹਾਡੇ ਵਰਗੇ ਹੋਰ ਬਹੁਤ ਸਾਰੇ ਜੋਤਿਸ਼ ਬੈਠੇ ਹੋਣਗੇ, ਉਹਨਾਂ ਕੋਲ ਕੋਈ ਬੜੇ ਵੱਡੇ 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 ਜੋਤਿਸ਼ ਹੋਣਗੇ ਡੈਫੀਨੇਟਲੀ।
ਹੂੰ, ਬਿਲਕੁਲ ਹੈਗੇ ਆ, ਪਰ ਜਿਹੜੀਆਂ ਸਰਕਾਰਾਂ ਨੇ ਮੇਨ ਖਾਸ ਕਰਕੇ ਯੂਰਪੀਅਨ ਜਾਂ ਅਮਰੀਕਨ ਸਰਕਾਰਾਂ, ਇਹ ਜੋਤਿਸ਼ ਦੇ ਵਿੱਚ ਬਹੁਤ ਘੱਟ ਯਕੀਨ ਕਰਦੀਆਂ, ਬਹੁਤ ਜ਼ਿਆਦਾ ਘੱਟ ਯਕੀਨ ਕਰਦੀਆਂ।
ਹੂੰ ਹੂੰ ਫੋਰਨ ਹੂੰ ਹੂੰ
ਤੇ ਜੋਤਿਸ਼ ਦੀ ਗੱਲ ਜਿਹੜੀ ਹੁੰਦੀ ਆ ਉਹ ਨਾ ਹੰਡਰਡ ਪਰਸੈਂਟ ਕਰੈਕਟ ਨਹੀਂ ਉਹਨੂੰ ਆਪਾਂ ਕਹਿ ਸਕਦੇ, ਉਹ ਨੱਬੇ ਪਰਸੈਂਟ ਹੀ ਮੰਨੀ ਜਾ ਸਕਦੀ ਹੈ।
ਠੀਕ ਹੈ।
ਜਿਸ ਤਰ੍ਹਾਂ ਮੈਂ ਕਿਹਾ ਵੀ ਸਾਈਬਰ ਅਟੈਕ ਹੋਊਗਾ ਤਾਂ ਸਾਈਬਰ ਅਟੈਕ ਹੋਇਆ, ਹੁਣ ਅਮਰੀਕਾ ਦੇ ਵਿੱਚ ਹੋਊਗਾ ਜਾਂ ਉਹ ਇੰਗਲੈਂਡ 'ਚ ਹੋਊਗਾ ਜਾਂ ਉਹ ਚੀਨ 'ਚ ਹੋਊਗਾ, ਕਿੱਥੋਂ ਦੀ ਸਰਕਾਰ ਅਵੇਅਰ ਰਹੇ?
ਹੂੰ ਸਟਾਰਸ।
ਹਾਂ, ਇਹ ਨਹੀਂ ਨਾ ਆਪਾਂ ਨੂੰ ਪਤਾ।
ਹੂੰ
ਸੋ ਇਸ ਕਰਕੇ ਆਪਾਂ ਨੂੰ ਤਾਂ ਇੰਨਾ ਹੀ ਪਤਾ ਸੀ ਕਿ ਆਹ ਕੁਛ ਘਟਨਾ ਵਾਪਰੇਗੀ ਤੇ ਉਹ ਵਾਪਰ ਗਈ।
ਹੁਣ ਦੋ ਹਜ਼ਾਰ ਪੱਚੀ ਹੋ ਗਿਆ, ਸ਼ੁਰੂ ਹੋ ਗਿਆ ਆਪਣਾ ਦੂਜਾ ਮਹੀਨਾ ਵੀ ਆ ਗਿਆ, ਤੇ ਹੁਣ ਇਸ ਸਾਲ ਬਾਰੇ ਕੀ ਤੁਸੀਂ ਦੇਖ ਰਹੇ ਹੋ ਕਿ ਕੀ ਤੁਹਾਡੇ ਅਕੋਰਡਿੰਗ ਇਕੁਏਸ਼ਨ ਕੀ ਕਹਿੰਦੀ ਹੈ?
ਜੀ, ਹੂੰ।